ਹਾਂਜੀ।
ਸੱਚੀ ਲੱਗ ਗਿਆ? ਮੈਂ ਕਿਹਾ ਮੈਨੂੰ ਕਿ ਉੱਦੀ ਕਰੀ ਜਾਂਦੇ, ਮੈਂ ਕਿਹਾ ਸ਼ਾਇਦ।
ਨਹੀਂ ਮੈਮ, ਮੈਂ ਹੁਣੇ ਕਾਲ ਕਰਕੇ ਹਟਿਆ ਤੁਹਾਡੇ ਹਸਬੰਡ ਨੂੰ ਤੇ ਵੀਜ਼ਾ ਤੁਹਾਡਾ ਅਪਰੂਵ ਹੋ ਗਿਆ ਜੀ ਕੈਨੇਡਾ ਕੈਨੇਡਾ ਦਾ। ਤੁਹਾਨੂੰ ਯਕੀਨ ਯਕੀਨ ਹੀ ਨਹੀਂ ਹੋ ਰਿਹਾ ਹਾਲੇ, ਤੁਸੀਂ ਦੁਬਾਰਾ ਕਾਲ ਕਰਕੇ ਮੈਨੂੰ ਪੁੱਛ ਰਹੇ ਕਿ ਸਾਡਾ ਵੀਜ਼ਾ ਆ ਗਿਆ ਕਿ ਨਹੀਂ ਆ ਗਿਆ। ਨਹੀਂ, ਵੀਜ਼ਾ ਆ ਗਿਆ ਜੀ ਤੁਹਾਡਾ ਕੈਨੇਡਾ ਦਾ ਵੀਜ਼ਾ, ਹੋਟਲ ਬੁਕਿੰਗ ਤੇ ਵਿਦਆਊਟ ਸਪਾਂਸਰਸ਼ਿਪ ਲੱਗ ਚੁੱਕਾ ਜੀ ਤੁਹਾਡਾ।
Thank you sir, thank you. ਮੈਂ ਕਿਹਾ ਮੈਂ- ਪਤਾ ਗੱਡੀ ਠੀਕ ਕਰਾ ਕੇ ਮੈਂ ਕਿਹਾ ਕਦੇ ਉੱਦੀ ਆ ਕੇ ਮੈਨੂੰ ਕਹਿਣ ਲੱਗ ਗਏ।
ਐਂਡ ਨਹੀਂ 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 ਜੀ, ਆ ਗਿਆ, ਆ ਗਿਆ ਵੀਜ਼ਾ। ਤੁਹਾਡੇ ਹਸਬੰਡ ਸੱਚ ਬੋਲ ਰਹੇ ਆ ਔਰ ਅਸੀਂ ਵੀ ਤੁਹਾਡੇ ਨਾਲ ਸੱਚ ਬੋਲ ਰਹੇ ਹਾਂ ਕਿ ਤੁਹਾਡਾ ਵੀਜ਼ਾ ਆ ਗਿਆ ਜੀ।
Okay sir, thank you.
Okay ਜੀ, okay okay okay, thank you ਜੀ, ਓਕੇ।
ਠੀਕ ਹੈ ਸਰ, ਠੀਕ ਹੈ, ਓਕੇ, ਆ ਕਰ ਲਓ।
ਹੈਲੋ।
ਹਾਂਜੀ ਹਾਂਜੀ ਸਰ।
ਮੈਂ ਕਿਹਾ ਮੈਡਮ ਸਾਡੀ ਯਕੀਨ ਨਹੀਂ ਮੰਨਦੀ ਸੀ, ਮੈਂ ਕਿਹਾ ਮੈਂ ਗੱਲ ਕਰ ਲੈਂਦਾ ਤੁਹਾਡੇ ਨਾਲ।
ਉਹ ਸਰ, ਯਕੀਨ ਇਦਾਂ ਆ ਵੀ ਕੈਨੇਡਾ ਕੈਨੇਡਾ ਵਰਗੇ ਵੱਡੇ ਮੁਲਕ ਦਾ ਵੀਜ਼ਾ ਸਰ ਲੈਣਾ ਸੌਖੀ ਗੱਲ ਨਹੀਂ ਹੈਗੀ। ਸਾਡੇ ਕੋਲ ਇੱਕ ਅੱਛੀ ਟੀਮ ਆ, ਸਾਡਾ ਐਕਸਪੀਰੀਅੰਸ ਆ ਔਰ ਅਸੀਂ ਵੀਜ਼ਾ ਲੈ ਰਹੇ ਹਾਂ। ਸੋ ਇਹ ਹਰ ਬੰਦੇ ਨੂੰ ਆ ਵੀ ਯਕੀਨ ਨਹੀਂ ਹੁੰਦਾ ਜਦੋਂ ਅਸੀਂ ਕਾਲ ਕਰਦੇ ਜੀ ਸਾਡਾ ਹੋਟਲ ਬੁਕਿੰਗ ਤੇ ਵੀਜ਼ਾ ਲੱਗ ਗਿਆ ਜੀ। ਅਸੀਂ ਤਾਂ ਸੁਣਿਆ ਕਦੀ ਲੱਗਦੇ ਹੀ ਨਹੀਂ ਵੀਜ਼ਾ, ਬਟ ਅਸੀਂ ਲੈ ਰਹੇ ਹਾਂ ਜੀ।
ਹਾਂਜੀ ਹਾਂਜੀ।
ਨਹੀਂ ਨਹੀਂ, ਕੋਈ ਗੱਲ ਨਹੀਂ ਸਰ, ਬਹੁਤ ਬਹੁਤ ਕੰਗ੍ਰੈਚੁਲੇਸ਼ਨਸ ਦੁਬਾਰਾ ਤੋਂ। ਵਾਈਫ ਨੂੰ ਯਕੀਨ ਨਹੀਂ ਹੋ ਰਿਹਾ, ਉਹਨਾਂ ਨੂੰ ਯਕੀਨ ਦਿਵਾਓ ਵੀ ਵੀਜ਼ਾ ਆ ਗਿਆ।
ਹਾਂ ਸਰ, ਮੈਨੂੰ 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 ਲੈਟਰ ਵੀ ਭੇਜ ਦਿਓ, ਮੈਨੂੰ ਕਨਫਰਮੇਸ਼ਨ ਲੈਟਰ ਵੀ ਭੇਜ ਦਿਓ।
ਮੈਂ ਅਪਰੂਵਲ ਭੇਜ ਦਿੰਦਾ ਤੁਹਾਨੂੰ। ਭੇਜ ਦਿੰਦਾ ਸਰ, ਭੇਜ ਦਿੰਦਾ ਜੀ। ਠੀਕ ਹੈ ਜੀ, ਓਕੇ ਸਰ, ਓਕੇ।